ਰੋਜ਼ ਹੀ ਤੁਹਾਡੇ ਕੋਲੇ ਮਿਲਦਾ ਰਿਹਾ, ਉਵੇਂ ਜਿਵੇਂ ਹੀ ਆ। ਹਾਂ, ਇੰਨਾ ਹੋ ਗਿਆ ਹੋਊਗਾ ਕਿ ਮੈਂ ਘੱਟ ਮਿਲਣ ਲੱਗ ਗਿਆ ਹੋਊਗਾ, ਕਿਉਂਕਿ ਜ਼ਿੰਮੇਵਾਰੀਆਂ ਵੱਡੀਆਂ ਪੈ ਗਈਆਂ। ਪਰ ਇਜ਼ਹਾਰ ਨਹੀਂ ਕਰਤੇ, ਇਸਕਾ ਮਤਲਬ ਜੇ ਨਹੀਂ ਹੈ ਕਿ ਪਿਆਰ ਨਹੀਂ ਕਰਤੇ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਵਾਂਗੇ, ਐਂ। ਹਾਕੀ ਖੇਡੋ, ਐਥਲੈਟਿਕਸ ਕਰੋ, ਜੋ ਵੀ ਗੇਮ ਆਉਂਦੀ। ਮੈਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਹਾਂ। ਮੈਂ ਰੋਜ਼ ਮੈਚ ਦੇਖਦਾ, ਹੁਣ ਵੀ ਕੋਈ ਨਾ ਕੋਈ ਮੈਚ ਚੱਲਦੇ ਰਹਿੰਦੇ ਆ। NBA ਚੱਲ ਰਹੀ ਹੈ, ਨੈਸ਼ਨਲ ਬਾਸਕਟਬਾਲ, NBA ਨੂੰ ਜਾਣਦੇ ਹੋਣਗੇ ਬਹੁਤ ਸਾਰੇ ਕੋਲ। ਸੋ ਮੈਂ NBA ਦੇਖਦਾ, ਮੈਚ ਅਰਲੀ ਮਾਰਨਿੰਗ ਆਉਂਦੇ ਆ, 5:30 ਵਜੇ, 7 ਵਜੇ। Golden State Warrior, LA Lakers, Phoenix Suns, ਮੈਂ ਸਾਰੇ ਖੇਡਾਂ ਨੂੰ ਮੈਂ ਫੋਲੋ ਕਰਦਾ। ਬਿਲਕੁਲ ਜ਼ਰੂਰ ਫੋਲੋ ਕਰੋ। ਹੁਣ ਆਉਣ ਵਾਲੇ 2-4 ਦਿਨਾਂ 'ਚ ਜਿਹੜਾ first Grand Slam of the year tennis ਦੇ ਵਿੱਚ, ਆਸਟ੍ਰੇਲੀਅਨ ਓਪਨ, ਉਹ ਵੀ ਸ਼ੁਰੂ ਹੋਣ ਵਾਲਾ। ਮੈਂ ਸਾਰਾ ਫੋਲੋ ਕਰੂੰਗਾ। ਮੈਂ ਜੋਕੋਵਿਚ ਨੂੰ ਫੋਲੋ ਕਰਦਾ, ਮੈਂ ਨਡਾਲ ਨੂੰ ਫੋਲੋ ਕਰਦਾ। ਮੁੰਡਾ ਨਵਾਂ ਆਇਆ ਕਾਰਲੋਸ, ਬਹੁਤ ਕਮਾਲ ਖੇਡਦਾ, 20 ਸਾਲ ਦਾ ਮੁੰਡਾ। ਸੋ ਇਸ ਕਰਕੇ ਜੇ ਤੁਸੀਂ ਸਪੋਰਟਸ ਨੂੰ ਪਿਆਰ ਕਰਦੇ ਹੋ, ਫੇਰ ਤੁਹਾਨੂੰ ਇੱਕ ਦੂਜੇ ਦੇ ਠਿੱਬੀ ਲਾਉਣ ਵਾਲਾ ਕੰਮ ਜਿਹੜਾ ਉਹ ਭੁੱਲ ਜਾਂਦੇ ਤੁਸੀਂ ਫਿਰ। ਸੋ ਮੈਂ ਤੁਹਾਨੂੰ ਕਹਿਣਾ, ਭੱਜੋ, ਇਹ ਨਾ ਦੇਖੋ ਕਿ ਪਿੱਛੇ ਕੌਣ ਹੈ, ਰੀਬਨ ਦੇਖੋ। ਬਾਕੀ ਕੰਮ ਕੈਮਰਿਆਂ ਦਾ ਹੈ, ਉਹ ਦੇਖਣਗੇ ਕੌਣ ਕੌਣ ਪਿੱਛੇ ਰਹਿ ਗਿਆ। ਰੀਬਨ ਮੰਜ਼ਿਲ ਹੈ, ਰੀਬਨ ਨੂੰ ਪਹਿਲਾਂ ਟੱਚ ਕਰ ਦਿਓ, ਤੁਹਾਨੂੰ ਆਪੇ ਦੱਸ ਦੇਣਗੇ ਕੌਣ ਕਿੰਨੇ ਸਕਿੰਟ 'ਚ ਟੱਚ ਕਰ ਗਿਆ, ਕੌਣ ਕਿੰਨੇ ਸਕਿੰਟ ਪਿੱਛੇ ਰਹਿ ਗਿਆ। ਸੋ ਕੌਨਫੀਡੈਂਸ ਲੈਵਲ ਜਦੋਂ ਵੱਧ ਗਿਆ ਬੱਚਿਆਂ ਦਾ, ਤਾਂ ਆਪ ਹੀ ਕਮਾਲ ਹੋਊਗੀ। ਡਰੱਗ ਤੋਂ ਜਿਹੜੇ ਬੱਚੇ ਖੇਡਦੇ ਨੇ, ਜਿਹੜੇ ਬੱਚੇ ਗਰਾਊਂਡ 'ਚ ਆਉਂਦੇ ਹਰ ਰੋਜ਼, ਉਹ ਕਿਵੇਂ ਜਾ ਸਕਦੇ ਆ ਡਰੱਗ ਵੱਲ? ਜਾ ਹੀ ਨਹੀਂ ਸਕਦੇ, ਜਦੋਂ ਸਰੀਰ ਨਾਲ ਪਿਆਰ ਹੋ ਜੇ। ਡਰੱਗ ਤੋਂ ਅਗਲੀ ਪੀੜ੍ਹੀ ਨੂੰ ਉਸ ਦਲਦਲ 'ਚ ਨਾ ਜਾਣ ਤੋਂ ਰੋਕਣ ਦਾ ਤਰੀਕਾ ਸਪੋਰਟਸ ਹੈ, ਇੱਕ ਰੋਜ਼ਗਾਰ ਹੈ। ਬਾਕੀ ਛਾਪੇ ਮਾਰ ਕੇ ਇੱਥੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ, ਇੱਧਰੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ ਆ। ਉਹ ਸਮਗਲਿੰਗ ਵਾਲੇ ਤਾਂ ਆਪਦਾ ਜਿਹੜੇ ਭੈੜੇ ਬੰਦੇ ਉਹ ਤਾਂ ਕਰਦੇ ਆ, ਪਰ ਉਹਨਾਂ ਦੇ ਗਾਹਕ ਖਤਮ ਕਰ ਦੋ। ਉਹਨਾਂ ਦੇ ਆਕਾ ਕਹਿਣ, "ਯਾਰ ਤੂੰ ਵੇਚਦਾ ਨਹੀਂ ਹੁਣ ਚਿੱਟਾ?" ਉਹਨੂੰ ਉਹ ਕਹਿਣ, "ਕਰੀਏ ਕੀ ਜੀ, ਕੋਈ ਖਰੀਦਦਾ ਹੀ ਨਹੀਂ, ਕਿਉਂਕਿ ਸਾਰੇ ਤਾਂ ਮੁੰਡੇ ਖੇਡਣ ਲੱਗ ਗਏ, ਮੁੰਡੇ ਕੁੜੀਆਂ ਸਾਰੇ ਭਰਤੀ ਹੋਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ, ਕਾਹਦੇ ਵਾਸਤੇ ਆਪਾਂ ਕਰਨਾ?"